ਵੀ ਅੱਜ ਫਿਰ ਬਾਕੀ ਤੂੜੀ ਦਾ ਕੰਮ ਸ਼ੁਰੂ ਤੇ ਕਰਤਾ, ਪਰ ਇਹਨਾਂ ਨੂੰ ਬੜਾ ਖਰਾਬ ਕੀਤਾ ਐਤਕੀ ਬੰਦਿਆਂ ਨੇ। ਹੈ ਤੇ ਆਪਣੇ ਹੀ ਸਾਡੇ। ਸਾਰਾ ਮੀਂਹ ਇਹਨਾਂ ਦੀ ਨਾੜ ਦੇ ਉੱਤੇ ਪਵਾਇਆ। ਹੁਣ ਕੱਲ੍ਹ ਫੋਲੀ ਦਿੱਤੀ ਸੀ ਤੇ ਅੱਜ ਤੂੜੀ ਬਣਾਉਣੀ ਸ਼ੁਰੂ ਕੀਤੀ। ਹੁਣ ਬਣਦੀ ਵੇਖੋ ਕਿੱਦਾਂ ਦੀ ਆ। ਓਨੀ ਤੇ ਨਹੀਂ ਬਣਨੀ ਜਿੰਨੀ ਪਹਿਲਾਂ ਬਣਨੀ, ਉਹ ਵੀ ਫਰਕ ਪੈ ਜਾਣਾ ਵਾ। ਤੇ ਬਣਨੀ ਵੀ ਥੋੜ੍ਹੀ ਜਿਹੀ ਕਾਲੇ ਰੰਗ ਦੀ ਆ, ਕੋਈ ਨਾੜ ਕਾਲਾ ਹੋ ਗਿਆ ਵਾ ਮੀਂਹ ਦੇ ਨਾਲ ਗਿੱਲਾ ਹੋਣ ਤੋਂ ਬਾਅਦ। ਚਲੋ ਹੁਣ ਜਿੱਦਾਂ ਦੀ ਵੀ ਬਣੂਗੀ ਵੀ। ਕੱਲ੍ਹ ਤੇ ਪਰਸੋਂ ਫੇਰ ਮੀਂਹ ਦੱਸਿਆ ਦੋ ਦਿਨ, ਤੁਹਾਡਾ ਇਰਾਦਾ ਬਣਾ ਹੀ ਲੈਂਦੇ ਆ। ਪਨੀਰੀ ਬੀਜਤੀ ਆ ਸਵਾਹ ਪਾ ਕੇ। ਬੀਜ ਬੀਜ ਤੇ ਆਪਾਂ ਦੋ ਮੋਟਾ ਤੇ ਇੱਕ ਸੌ ਅਠਾਈ, ਈ ਆਰ ਇੱਕ ਸੌ ਅਠਾਈ। ਬਾਕੀ ਇੱਧਰ ਚੱਲਣ ਡਿਆ ਤੂੜੀ ਦੀ ਲਵਾਈ ਦਾ ਕੰਮ ਤੇ ਨਾਲੇ ਫੋਲੀ ਦੇਣ ਲੱਗਿਆ ਨਾੜ ਨੂੰ। ਉਹ ਪੈਣ ਡਈ ਛਾਵੜ ਜਿਹੀ ਇਹਦੇ ਮਗਰ। ਵੀ ਅੱਜ ਫੇਰ ਉਹ ਛੁਰਲੀ ਜਿਹੀ ਫੇਰਨੀ ਪੈਣ ਡਈ ਆ, ਕਿਉਂਕਿ ਉਹ ਤੋਂ ਬਿਨਾਂ ਤੂੜੀ ਨਹੀਂ ਬਣਦੀ। ਜਿੱਥੇ ਕੱਲ੍ਹ ਫੇਰੀ ਸੀ, ਉੱਧਰ ਰੀਪਰ ਚੱਲਣ ਡਿਆ, ਪਰ ਇਹਦੇ 'ਚ ਨਹੀਂ ਆ ਬਣਨੀ। ਫੇਰ ਕੱਲ੍ਹ ਨਹੀਂ, ਫਿਰ ਹੁਣ ਅੱਜ ਆਹ ਟਰੈਕਟਰ ਲਿਆਂਦਾ ਵਾ, ਅੱਜ ਇਹਦੇ ਨਾਲ ਫੇਰਨ ਦੇ ਅੱਜ। ਪਹਿਲਾਂ ਇਹ ਫੇਰਨਾ ਪੈਣ ਡਿਆ ਤੇ ਫਿਰ ਇਹ ਤਾਂ ਅੱਜ ਸ਼ਾਮ ਨੂੰ ਬਣਾ ਲੈਣੀ। ਉਹ ਚੱਲ ਕੱਲ੍ਹ ਦਾ ਫੇਰਿਆ ਸੀ, ਇਹ ਅੱਜ ਸ਼ਾਮ ਨੂੰ ਹੀ ਬਣ ਜਾਣੀ ਆ। ਭਰ ਗਏ। ਚਲੋ ਚੀਜ਼ ਵਧੀਆ ਦਾ ਡੰਗ ਸਾਰਿਆਂ ਨੂੰ, ਇੰਨੇ ਨਾਲ ਹਵਾ ਫਿਰ ਜਾਣੀ ਆ। ਤੂੜੀਆਂ ਦਾ ਕੰਮ ਮੀਂਹ ਨੇ ਐਤਕੀ ਥੋੜ੍ਹਾ ਔਖਾ ਹੀ ਕਰਤਾ। ਦੋ ਚਾਰ ਦਿਨ ਨਾ ਪੈਂਦਾ, ਹੁਣ ਤੱਕ ਸਾਰੀਆਂ ਬਣ ਜਾਣੀਆਂ ਸੀ। ਬੰਦੇ ਸਾਡੇ ਅੱਜ ਇੱਧਰ ਆਏ ਆ ਫੇਰਨ, ਤੇ ਉਹ ਜਿੱਧਰ ਨੂੰ ਫੇਰਨ ਡੇ ਉੱਧਰ ਦੀ ਹਵਾ ਹੋ ਗਈ ਆ। ਬਾਕੀ ਇੱਧਰ ਬੰਦੇ ਪਾਉਣ ਡਏ ਆ ਤੂੜੀ ਸ਼ੈੱਡ 'ਚ। ਪਰ ਐਤਕੀ ਨਾ ਮੀਂਹਾਂ ਕਰਕੇ ਉਹੋ ਜਿਹੀ ਤੂੜੀ ਨਹੀਂ ਪੱਲੇ ਪਈ ਜਿੰਨੀ ਤੂੜੀ ਮੀਂਹਾਂ ਤੋਂ ਪਹਿਲਾਂ ਬਣਾਈ। ਕਿੱਲੇ 'ਚ ਦੋ ਟਰਾਲੀਆਂ ਬਣਦੀਆਂ ਸੀ, ਹੁਣ ਕਿੱਲੇ 'ਚ ਇੱਕ ਹੀ ਬਣਦੀ ਆ। ਪਿਛਲੀ ਵਾਰ ਵੀ ਤੂੜੀ ਮੁੱਕ ਗਈ ਸੀ ਆਪਣੀ। ਐਤਕੀ ਇਰਾਦਾ ਸੀ ਚੱਲ ਸੱਤ ਅੱਠ ਟਰਾਲੀਆਂ ਵੱਧ ਬਣਾਵਾਂਗੇ, ਪਰ ਉਹ ਹਾਲ ਉਹੀ ਰਹਿ ਗਿਆ।